ਕੁੱਲ ਮਿਲਾ ਕੇ ਬਹੁਤ ਅੱਛੀ VOTING ਜਿਹੜੀ ਹੈ ਜੀ, ਪੂਰੇ ਵਿਧਾਨ ਸਭਾ ਨਾਭਾ ਦੀ ਮੈਂ ਗੱਲ ਕਰਾਂ, ਸਾਰੇ ਪਾਸੇ ਰਿਪੋਰਟਾਂ ਆ ਰਹੀਆਂ ਨੇ, ਬਹੁਤ ਅੱਛੀ VOTING ਜਿਹੜੀ ਹੋ ਰਹੀ ਹੈ।
ਪਿਆਰ ਬਹੁਤ ਪਿਆਰਾ ਜੀ, ਅਸੀਂ ਛੱਡ ਨਹੀਂ ਸਕਦੇ। ਹਾਂ ਜੀ ਹਾਂ, ਆਮ ਆਦਮੀ ਨਾਲ ਸਾਡੇ ਸੀਐਮ ਸਾਹਿਬ ਇੰਨੇ ਵਧੀਆ ਕੰਮ ਕਰ ਰਹੇ ਨੇ ਪੰਜਾਬ 'ਚ, ਵਰਲਡ ਤੱਕ ਗੱਲਾਂ ਹੁੰਦੀਆਂ ਜੀ ਇਹਨਾਂ ਦੇ, ਤੁਹਾਨੂੰ ਪਤਾ ਹੀ ਹੈ ਜੀ।
ਇਹ ਉਲਝਾਉਣ ਦੀ ਕੋਸ਼ਿਸ਼ ਕਰਦੇ ਆ। ਰਾਜਾ ਵੜਿੰਗ ਵੀ ਸਵੇਰ ਦਾ ਐਸੇ ਕੰਮ ਤੇ ਲੱਗਿਆ ਹੈ ਜੀ ਵੀ ਮੇਰਾ ਫੋਨ ਆਉਣਾ, ਮੈਨੂੰ ਦੱਸ ਦਿਓ, ਮੈਂ ਹੁਣੇ ਆ ਜਾਊਂਗਾ। ਵੀ ਦੱਸ ਤੂੰ ਆਉਣ ਨੂੰ ਫਿਰ ਟਰੰਪ ਆ ਕਿਤੇ ਜੀ? ਠੀਕ ਹੈ ਨਾ ਜੀ? ਮਤਲਬ ਇਦਾਂ ਦੀਆਂ ਗੱਲਾਂ ਜਿਹੜੀਆਂ ਨੇ ਇਹ ਕਰਦੇ ਨੇ ਲੋਕਾਂ ਨੂੰ ਤੇ ਪ੍ਰਭਾਵ ਪਾਉਣ ਦੀਆਂ।
MLA ਸਾਹਿਬ ਜਿਵੇਂ ਕੱਲੇ ਕੱਲੇ ਪਿੰਡ 'ਚ ਜਾਂਦੇ ਨੇ, ਚਲੋ ਆਹ ਤਾਂ ਇਲੈਕਸ਼ਨ ਦਾ ਟਾਈਮ, ਅੱਜ ਤਾਂ ਜਾਣਾ ਹੀ ਜਾਣਾ, ਉਹ ਵੀ ਰੂਟੀਨ 'ਚ ਵੀ ਜਾਂਦੇ ਰਹਿੰਦੇ ਨੇ, ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਨੇ, ਹੱਲ ਵੀ ਕਰਦੇ ਨੇ।
2027 ਦੇ ਵਿੱਚ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਨੀ ਜਿਹੜੀ ਆ ਮੁਕੱਰਰ ਹੈ, ਇਹ ਲੋਕਾਂ ਦਾ ਰੁਝਾਨ। ਬਿਲਕੁਲ ਜੀ, ਕਈ ਪਿੰਡਾਂ 'ਚ ਹੈ ਜੀ ਕਿੱਥੇ ਜਿੱਥੇ ਥੋੜ੍ਹਾ ਜਿਹਾ ਰੁਝਾਨ ਘੱਟ ਹੈ। ਕਈ ਵਾਰੀ ਸਰਦੀ ਦਾ ਵੀ ਮੌਸਮ ਹੈ ਜੀ, ਠੰਡ ਮੰਨਦੇ ਨੇ, ਕਈ ਵਾਰ ਬਜ਼ੁਰਗ ਹੁੰਦੇ ਨੇ, ਜਾਂ ਕਈ ਵਾਰੀ ਕੋਈ ਵਿਆਹ ਸ਼ਾਦੀ ਆ ਗਿਆ ਕਿਸੇ ਪਿੰਡ 'ਚ ਵੀ ਪਹਿਲਾਂ ਵਿਆਹ ਅਟੈਂਡ ਕਰੀਏ ਫਿਰ ਵੋਟ ਪਾਉਣੇ ਆ। ਪਰ ਕੁੱਲ ਮਿਲਾ ਕੇ ਬਹੁਤ ਅੱਛੀ VOTING ਜਿਹੜੀ ਹੈ ਜੀ, ਪੂਰੇ ਵਿਧਾਨ ਸਭਾ ਨਾਭਾ ਦੀ ਮੈਂ ਗੱਲ ਕਰਾਂ, ਸਾਰੇ ਪਾਸੇ ਰਿਪੋਰਟਾਂ ਆ ਰਹੀਆਂ ਨੇ, ਬਹੁਤ ਅੱਛੀ VOTING ਜਿਹੜੀ ਹੋ ਰਹੀ ਹੈ। ਔਰ ਕਿਉਂਕਿ ਸੰਗਤ ਨੂੰ ਪਤਾ ਹੈ ਜੀ ਕਿ ਜੋ ਡਿਵੈਲਪਮੈਂਟ ਦੇ ਕੰਮ 3.5 ਸਾਲਾਂ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਕੀਤੇ ਆ, 600 ਯੂਨਿਟ ਬਿਜਲੀ ਮੁਫਤ ਹੈ, 60,000 ਦੇ ਆਸ-ਪਾਸ ਨੌਕਰੀਆਂ, 10 ਲੱਖ ਰੁਪਏ ਦਾ ਸਿਹਤ ਬੀਮਾ, ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਦਾ ਹੋ ਗਿਆ, ਕਿਸਾਨਾਂ ਦੇ ਘਰੇ ਵੀ ਬਿਜਲੀ ਮਾਫ ਆ, ਖੇਤਾਂ 'ਚ ਵੀ ਮਾਫ ਹੈ, ਕਿਸਾਨਾਂ ਦਾ ਜਨਰੇਟਰ ਤੋਂ ਖਹਿੜਾ ਛੁੱਟ ਗਿਆ, ਡੀਜ਼ਲ ਫੁੱਕਦਾ ਸੀ ਉਹ ਬੰਦ ਹੋ ਗਿਆ, ਸੜਕਾਂ ਦਾ ਜਾਲ ਵਿਛ ਰਿਹਾ ਪੰਜਾਬ ਦੇ ਵਿੱਚ, ਆਮ ਆਦਮੀ ਕਲੀਨਿਕ ਬਣ ਰਹੇ ਆ ਔਰ ਸਕੂਲ ਦੇ ਜਿਹੜੇ ਆ ਉਹਦੀ ਡਿਵੈਲਪਮੈਂਟ ਦੇ ਕੰਮ ਚੱਲ ਰਿਹਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪੋਜ਼ਿਟਿਵ ਜਾਂਦੀਆਂ ਨੇ ਆਮ ਆਦਮੀ ਪਾਰਟੀ ਦੇ ਹੱਕ 'ਚ, ਭਗਵੰਤ ਮਾਨ ਸਰਕਾਰ ਦੇ ਹੱਕ 'ਚ। ਰਾਜਾ ਵੜਿੰਗ ਹੋ ਗਿਆ, ਚੰਨੀ ਸਾਹਿਬ ਹੋ ਗਏ, ਸਾਰੇ ਇਹਨਾਂ ਦੇ ਸਾਰਿਆਂ ਦੇ ਘਰ ਦੇ ਬਿੱਲ ਆਮ ਆਦਮੀ ਪਾਰਟੀ ਪੇ ਕਰਦੀ ਹੈ ਜੀ, ਭਗਵੰਤ ਮਾਨ ਸਾਹਿਬ ਪੇ ਕਰਦੇ ਸਾਰਿਆਂ ਦੇ ਬਿੱਲ ਇਹਨਾਂ ਦੇ ਜੀ, ਤੇ ਇਹ ਫੇਰ ਭੰਡੀ ਜਾਂਦੇ ਨੇ ਆਮ ਆਦਮੀ ਪਾਰਟੀ ਨੂੰ ਜੀ। ਮਤਲਬ ਇਹਨਾਂ ਨੂੰ ਇਸ ਗੱਲ ਦਾ ਖਿਆਲ ਹੀ ਨਹੀਂ ਕਿ ਜਿਹੜੀ ਪਾਰਟੀ ਨੇ ਪਹਿਲੀ ਵਾਰ ਐਡਾ ਵੱਡਾ ਇਤਿਹਾਸ ਰਚ ਕੇ ਏਡੇ ਏਡੇ ਵੱਡੇ ਕੰਮ ਜਿਹੜੇ ਆ ਕਰ ਦਿੱਤੇ ਆ, ਹੁਣ ਇਹਨਾਂ ਦਾ ਕੰਮ ਨਹੀਂ ਬਣਨਾ ਜੀ। ਪੂਰੇ ਦੇਸ਼ ਦੇ ਵਿੱਚ ਕਾਂਗਰਸ ਜਿਹੜੀ ਆ ਖੇਰੂ ਖੇਰੂ ਹੋ ਗਈ ਆ, ਖਤਮ ਹੋਣ ਦੇ ਕਿਨਾਰੇ ਤੇ ਆ। ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਆ ਉਹ ਟੁਕੜੇ ਟੁਕੜੇ ਹੋ ਗਈ ਆ ਜੀ।
ਚਰਨਜੀਤ ਚੰਨੀ ਇਲਜ਼ਾਮ ਲਗਾ ਰਹੇ ਨੇ ਕਿ ਗੁੰਡਾਗਰਦੀ ਕਰ ਰਹੇ ਨੇ, ਕਿਸ ਤਰ੍ਹਾਂ ਤੁਸੀਂ ਵਾਚ ਕਰਦੇ ਹੋ? ਕਹਿੰਦੇ ਗੈਂਗਸਟਰਾਂ ਤੋਂ ਫੋਨ ਕਰਵਾਏ ਜਾ ਰਹੇ ਵੋਟਰਾਂ ਨੂੰ।
ਇਹ ਤਾਂ ਗੱਲਾਂ ਨੇ ਜੀ। ਚੰਨੀ ਸਾਹਿਬ ਨਾ, ਮੈਂ ਪਹਿਲਾਂ ਵੀ ਕਿਹਾ ਸੀ ਵੀ ਬੜੇ ਚੱਕਰ ਤੇਜ਼ ਕਰ ਲੈਂਦੇ ਆ ਇਹ ਖਾਮਖਾ ਉੱਦਾਂ ਹੀ ਜੀ, ਬੈਲਟ ਪੇਪਰ ਅੰਬਾਲੇ ਛਪ ਗਏ ਜੀ, ਉੱਥੋਂ ਇੱਦਾਂ ਹੋ ਗਿਆ ਜੀ, ਐਨੋ ਮੈਨੂਪਲੇਟ ਗੱਲਾਂ, ਲੋਕਾਂ ਦਾ ਧਿਆਨ ਬਣਾਉਣ ਦੀ ਗੱਲ ਹੈ। ਇਹ ਉਲਝਾਉਣ ਦੀ ਕੋਸ਼ਿਸ਼ ਕਰਦੇ ਆ। ਰਾਜਾ ਵੜਿੰਗ ਵੀ ਸਵੇਰ ਦਾ ਐਸੇ ਕੰਮ ਤੇ ਲੱਗਿਆ ਹੈ ਜੀ ਵੀ ਮੇਰਾ ਫੋਨ ਆਉਣਾ, ਮੈਨੂੰ ਦੱਸ ਦਿਓ, ਮੈਂ ਹੁਣੇ ਆ ਜਾਊਂਗਾ। ਵੀ ਦੱਸ ਤੂੰ ਆਉਣ ਨੂੰ ਫਿਰ ਟਰੰਪ ਆ ਕਿਤੇ ਜੀ? ਠੀਕ ਹੈ ਨਾ ਜੀ? ਮਤਲਬ ਇਦਾਂ ਦੀਆਂ ਗੱਲਾਂ ਜਿਹੜੀਆਂ ਨੇ ਇਹ ਕਰਦੇ ਨੇ ਲੋਕਾਂ ਨੂੰ ਤੇ ਪ੍ਰਭਾਵ ਪਾਉਣ ਦੀਆਂ। ਤੇ ਕਾਂਗਰਸ ਦਾ ਸੁਪੜਾ ਸਾਫ਼ ਪੂਰੇ ਦੇਸ਼ 'ਚ ਹੋ ਗਿਆ, ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਆ ਟੋਟੇ ਟੋਟੇ ਹੋ ਗਈ ਹੈ, ਕਾਂਗਰਸ ਦੇ ਕੋਲੇ ਕੁਝ ਨਹੀਂ ਹੈ ਜੀ।
ਤੇ ਰਾਜਾ ਵੜਿੰਗ, ਚੰਨੀ ਜਾਂ ਜਿਹੜੇ ਦੂਜੀ ਲੀਡਰਸ਼ਿਪ ਇਹਨਾਂ ਦੀ ਜਿਹੜੀ ਗੱਲਬਾਤ ਕਰ ਰਹੀ ਹੈ, ਚਾਹੇ ਉਹ ਅਕਾਲੀ ਦਲ ਦੇ ਲੋਕ ਨੇ, ਉਹ ਆਪਣਾ ਸਮਾਂ ਭੁੱਲ ਗਏ ਜਦੋਂ ਬੂਥ ਕੈਪਚਰ ਕਰਦੇ ਸੀ, ਲੋਕਾਂ ਦੇ ਲੱਤਾਂ ਬਾਹਾਂ ਤੋੜਦੇ ਸੀਗੇ, ਜਿੱਤੇ ਹੋਏ ਕੈਂਡੀਡੇਟ ਨੂੰ ਹਰਾ ਦਿੰਦੇ ਸੀਗੇ, ਉਹ ਸਾਰਾ ਸਮਾਂ ਭੁੱਲ ਗਏ ਜੀ। ਸਾਡੀ ਤਾਂ ਪਹਿਲੀ ਇਲੈਕਸ਼ਨ ਹੈ ਜੀ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਸਰਕਾਰ ਦੇ ਵਿੱਚ। ਅਸੀਂ ਤਾਂ ਜਿੰਨੀਆਂ ਹੁਣ ਤੱਕ ਇਲੈਕਸ਼ਨਾਂ, ਚਾਹੇ ਪੰਚਾਇਤੀ ਹੈ, ਚਾਹੇ ਲੋਕ ਸਭਾ ਆ, ਜਾਂ ਸਾਡੀਆਂ ਨਗਰ ਪੰਚਾਇਤਾਂ ਦੀਆਂ ਜਾਂ ਨਗਰ ਕੌਂਸਲ ਦੀਆਂ ਜਾਂ ਕਾਰਪੋਰੇਸ਼ਨ, ਜਿੰਨੀਆਂ ਵੀ ਆਮ ਆਦਮੀ ਪਾਰਟੀ 'ਚ ਉਪ ਚੋਣਾਂ ਵੀ ਹੋਈਆਂ ਨੇ MLA ਦੀਆਂ, ਬੜੀਆਂ ਸਮੂਥਲੀ ਔਰ ਬੜੇ ਅੱਛੇ ਤਰੀਕੇ ਨਾਲ ਹੋਈਆਂ ਨੇ ਜੀ। ਇਹ ਖਾਮਖਾ ਜਿਹੜੇ ਨਾ ਕਾਂਗਰਸੀ ਜਿਹੜੇ ਆ ਜੀ, ਵਿਹਲੇ ਘਰਾਂ 'ਚ ਬੈਠੇ, ਹੋਰ ਤਾਂ ਕੋਈ ਕੰਮ ਹੈ ਨਹੀਂ ਇਹਨਾਂ ਨੂੰ, ਵਿਹਲੇ ਕਰਤੇ ਲੋਕਾਂ ਨੇ, ਘਰੇ ਬੈਠੇ ਬੈਠੇ ਬਸ ਉੱਦਾਂ ਹੀ ਪੋਸਟਾਂ ਪਾਈ ਜਾਂਦੇ ਆ ਜੀ ਮਾਹੌਲ ਬਣਾਉਣ ਦੇ ਚੱਕਰ 'ਚ। ਮਾਹੌਲ ਤਾਂ ਆਮ ਆਦਮੀ ਪਾਰਟੀ ਦੇ ਹੱਕ 'ਚ ਬਣਿਆ ਹੋਇਆ ਜੀ। 2027 ਦੇ ਵਿੱਚ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਨੀ ਜਿਹੜੀ ਆ ਮੁਕੱਰਰ ਹੈ। ਇਹ ਲੋਕਾਂ ਦਾ ਰੁਝਾਨ ਔਰ ਲੋਕਾਂ ਨਾਲ ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸੀ ਉਹਦੇ ਮੁਤਾਬਕ ਕੰਮ ਦੀ ਰਾਜਨੀਤੀ।
ਭਾਈਚਾਰਕ ਸਾਂਝ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ ਪੰਜਾਬ?
ਦੇਖੋ, ਮੈਂ ਇਲੈਕਸ਼ਨਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਜੀ, ਆਪਣੀ ਭਾਈਚਾਰਕ ਸਾਂਝ ਮਜ਼ਬੂਤ ਰੱਖੋ ਔਰ ਇਹ ਇਲੈਕਸ਼ਨ ਜਿਹੜੀ ਆ ਡਿਵੈਲਪਮੈਂਟ ਵਾਸਤੇ ਆ, ਇਹ ਕੋਈ ਗੰਡਾਸੇ ਚੱਕਣ ਕੇ ਇੱਕ ਦੂਜੇ ਦਾ ਮਤਲਬ ਪਿੱਛੇ ਪੈਣ ਦਾ ਥੋੜਾ ਟਾਈਮ ਆ ਜੀ। ਇਹ ਤਾਂ ਆਪਾਂ ਤੁਸੀਂ ਨੁਮਾਇੰਦਾ ਚੁਣਨਾ ਔਰ ਜਿਵੇਂ ਪੰਚਾਇਤ ਹੈ ਜੀ, ਬਲਾਕ ਸੰਮਤੀ ਹੈ, ਜ਼ਿਲ੍ਹਾ ਪ੍ਰੀਸ਼ਦ ਹੈ, MLA, MP ਹੈ, ਸਾਰੇ ਉਹ ਪੋਸਟਾਂ ਨੇ ਜਿਹੜੀਆਂ ਲੋਕਾਂ ਦੁਆਰਾ ਚੁਣੇ ਹੋਏ ਨੁਮਾਇੰਦੇ ਜਿਹੜੇ ਆ ਉਹੀ ਜਿੱਤ ਕੇ ਅੱਗੇ ਆਉਂਦੇ ਆ। ਤੇ ਇਹ ਤੁਹਾਡੇ ਕੋਲੇ ਮੌਕਾ, ਤੁਸੀਂ ਇੱਕ ਤਰਫਾ ਵੈਸੇ ਤਾਂ ਹੋਣਾ ਇਹ ਚਾਹੀਦਾ ਕਿ ਜਿਹਦੀ ਸਰਕਾਰ ਹੋਵੇ ਉਹਦਾ ਹੀ ਸਰਪੰਚ ਹੋਵੇ, ਉਹਦਾ ਹੀ ਬਲਾਕ ਸੰਮਤੀ, ਉਹਦਾ ਜ਼ਿਲ੍ਹਾ ਪ੍ਰੀਸ਼ਦ ਹੋਵੇ, ਤਾਂ ਕਿ ਕੰਮ ਅੱਛੇ ਤਰੀਕੇ ਨਾਲ ਹੋਵੇ। ਜਦੋਂ ਆਪਾਂ ਨੈਗੇਟਿਵ ਵੋਟ ਪਾ ਦਿੰਦੇ ਆ ਵੀ ਆਪਾਂ ਅੱਕ ਕੇ ਆਪਾਂ ਵੋਟ ਪਾਤੀ ਵਿਰੋਧੀ ਨੂੰ, ਤਾਂ ਫਿਰ ਉਹਨੇ ਕੀ ਕਰਨਾ ਜੀ, ਉਹ ਤਾਂ ਬਹਾਨੇ ਲਾਉਂਦਾ ਰਹੂਗਾ ਜੀ, ਮੇਰੀ ਕੋਈ ਸੁਣਦਾ ਨਹੀਂ, ਮੇਰੀ ਕੋਈ ਸੁਣਦਾ ਨਹੀਂ। ਜਦੋਂ ਸਰਕਾਰ ਦੇ ਵਿੱਚ ਆਪਾਂ ਹੁੰਦੇ ਆ ਤਾਂ ਫਿਰ ਹਰ ਕਿਸੇ ਦੀ ਵੈਲਿਊ ਹੁੰਦੀ ਹੈ। ਫਿਰ ਜਿਹੜਾ ਜਿੱਤਿਆ ਉਹਦੀ ਵੈਲਿਊ ਤਾਂ ਹੋਣੀ ਹੋਣੀ ਹੈ, ਜਿਹੜੇ ਵੋਟਰ ਨੇ ਜਿਨ੍ਹਾਂ ਨੇ ਵੋਟ ਪਾਈ ਹੈ ਉਹਨਾਂ ਦੀ ਵੀ ਵੈਲਿਊ ਪੈਂਦੀ ਹੈ ਕਿ ਵਾਕਈ ਭਾਈ ਅਸੀਂ ਇੱਕ ਤਰਫਾ ਫੈਸਲਾ ਕੀਤਾ ਸੀ।
ਨਾਮ ਆ ਜੀ ਆਪਣਾ?
ਮੇਰਾ ਸੁਖਵਿੰਦਰ ਸਿੰਘ ਤਲੱਦੀ ਜੀ।
ਸੁਖਵਿੰਦਰ ਜੀ, ਕਿੱਥੇ ਦੇ ਤੁਸੀਂ ਰਹਿਣ ਵਾਲੇ ਹੋ ਹੁਣ ਤੇ?
ਮੈਂ ਸਾਡਾ ਤਾਂ ਪਿਛੋਕੜ ਪਿੰਡ ਤਲੱਦੀ ਹੈ ਜੀ। ਸਾਡੇ ਬਾਬੇ ਦਾ ਤੁਹਾਨੂੰ ਪਰਿਵਾਰ ਸਾਹਿਬ ਤੋਂ ਚੱਲਦੀ ਆ ਰਹੀ ਹੈ। ਕੁਝ ਟਾਈਮ ਲਈ ਤਾਂ 11-12 ਸਾਲ ਤੋਂ ਮੈਂ USA ਰਹਿਣਾ ਜੀ, ਪਰ ਮੈਂ ਸਾਡੇ ਛੋਟਾ ਭਰਾ ਇਲੈਕਸ਼ਨ ਜਦੋਂ MLA ਦੀ ਹੁੰਦੀ ਹੈ, ਕੋਈ ਵੀ ਇਲੈਕਸ਼ਨ ਹੁੰਦੀ ਹੈ, ਸਪੈਸ਼ਲ ਮੈਂ ਟਿਕਟ ਤੇ ਮੇਰੀ ਵਾਈਫ ਤੇ ਅਸੀਂ ਦੋਨੋਂ ਆਉਂਦੇ ਹੁੰਦੇ ਜੀ। ਹੁਣ ਵੀ ਇਸ ਵਾਰ ਵੀ ਇੱਥੇ ਹੀ ਆ, ਵੋਟਾਂ ਪਾਈਆਂ ਨੇ ਪੂਰਾ ਡਟ ਫਟ ਕੇ ਤੇ ਸਪੈਸ਼ਲ ਹਰ ਵਾਰੀ ਆਉਂਦੇ ਜੀ।
ਅੱਛਾ ਜੀ। ਅਮਰੀਕਾ ਤੋਂ ਸਪੈਸ਼ਲ ਆਏ ਵੋਟ ਪਾਉਣ? ਅੱਛਾ ਜੀ।
ਐਤਕੀ ਵਾਰੀ ਪਹਿਲੀ ਵਾਰੀ ਨਹੀਂ ਆਏ।
ਅੱਛਾ ਜੀ।
ਮੇਰਾ ਖਿਆਲ ਹੈ ਦੋ ਤਿੰਨ ਆਪਣੇ ਭਾਈ ਸਾਹਿਬ ਦੇ ਇਲੈਕਸ਼ਨ ਹੋ ਗਈ, ਉਹਨਾਂ ਨੂੰ ਆਇਆ ਆ, ਬਲਾਕ ਸੰਮਤੀ ਦੀ ਸਰਪੰਚ, ਸਾਰੇ ਇਲੈਕਸ਼ਨ ਚ ਆਉਂਦੇ ਜੀ।
ਕੀ ਕਾਰਨ ਆਗਾ ਵੀ ਸਪੈਸ਼ਲ ਆਉਣੇ ਹੋ ਸਪੈਸ਼ਲ ਇੱਥੇ?
ਇਹ ਸਾਡਾ ਪਿਆਰ ਹੈ ਨਾ ਜੀ ਉਹਨਾਂ ਨਾਲ, ਪਿਆਰ ਬਹੁਤ ਪਿਆਰ ਹੈ ਜੀ, ਅਸੀਂ ਛੱਡ ਨਹੀਂ ਸਕਦੇ।
ਹੂੰ। ਅੱਛਾ ਜੀ। ਅੱਛਾ ਜੀ।
ਹਾਂ ਜੀ ਹਾਂ, ਆਮ ਆਦਮੀ ਨਾਲ ਸਾਡੇ CM ਸਾਹਿਬ ਇੰਨੇ ਵਧੀਆ ਕੰਮ ਕਰ ਰਹੇ ਨੇ ਪੰਜਾਬ 'ਚ, ਵਰਲਡ ਤੱਕ ਗੱਲਾਂ ਹੁੰਦੀਆਂ ਜੀ ਇਹਨਾਂ ਦੇ, ਤੁਹਾਨੂੰ ਪਤਾ ਹੀ ਹੈ ਜੀ CM ਸਾਹਿਬ ਦੀਆਂ।
ਹੂੰ।
ਹੁਣ ਦੇਖ ਲਓ ਸੜਕਾਂ ਦਾ ਕੰਮ ਚੱਲ ਰਿਹਾ। ਸਭ ਤੋਂ ਵੱਡੀ ਨਾਭਾ ਕਨਸਟੀਚਿਊਂਸੀ ਸਾਡੇ ਛੋਟੇ ਭਰਾ MLA ਸਾਹਿਬ ਜਿਵੇਂ ਇਕੱਲੇ ਇਕੱਲੇ ਪਿੰਡ 'ਚ ਜਾਂਦੇ ਨੇ। ਚਲੋ ਆਹ ਤਾਂ ਇਲੈਕਸ਼ਨ ਦਾ ਟਾਈਮ, ਅੱਜ ਤਾਂ ਜਾਣਾ ਹੀ ਜਾਣਾ, ਉਹ ਵੀ ਰੂਟੀਨ 'ਚ ਵੀ ਜਾਂਦੇ ਰਹਿੰਦੇ ਨੇ, ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਨੇ, ਹੱਲ ਵੀ ਕਰਦੇ ਨੇ।
ਠੀਕ।